ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਫਗਵਾੜਾ ਤੋਂ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਅਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਅਗਵਾਈ ਹੇਠ ਸਮੂਹ ਵਰਕਰਾਂ ਦਾ ਇੱਕ ਭਰਵਾਂ ਇਕੱਠ ਪਾਰਟੀ ਦਫ਼ਤਰ ਨੇੜੇ ਬੱਸ ਸਟੈਂਡ ਫਗਵਾੜਾ ਵਿਖੇ ਹੋਇਆ। ਮੀਟਿੰਗ ਦੌਰਾਨ ਪਾਰਟੀ ਦੀ ਸਿਆਸੀ ਤਾਕਤ 'ਚ ਉਸ ਸਮੇਂ ਭਾਰੀ ਇਜ਼ਾਫਾ ਹੋਇਆ, ਜਦੋਂ ਵੱਡੀ ਗਿਣਤੀ ਵਿੱਚ ਗੁਜਰਾਤੀ ਭਾਈਚਾਰੇ ਦੇ ਲੋਕਾਂ ਨੇ ਪਾਰਟੀ ਨੂੰ ਸਮਰਥਨ ਦਿੰਦਿਆਂ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੱਡੇ ਮਾਰਜਨ ਨਾਲ ਜਿਤਾਉਣ ਦਾ ਆਸ਼ਵਾਸਨ ਦਿੱਤਾ। ਇਸ ਮੌਕੇ ਗੁਜਰਾਤੀ ਭਾਈਚਾਰੇ ਦੇ ਲੋਕਾਂ ਨੇ ਕਿਹਾ ਕਿ ਉਹ ਪਹਿਲਾਂ ਤੋਂ ਹੀ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਹੋਏ ਹਨ, ਕਿਉਂਕਿ ਅਕਾਲੀ ਦਲ ਬਾਦਲ ਦੀ ਹੀ ਪਾਰਟੀ ਨੇ ਪਹਿਲਾਂ ਵੀ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਸੀ। ਉਹਨਾਂ ਰਣਜੀਤ ਸਿੰਘ ਖੁਰਾਨਾ ਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਚੋਣਾਂ 'ਚ ਸਰਦਾਰ ਸੋਹਣ ਸਿੰਘ ਠੰਡਲ ਨੂੰ ਜਿਤਾਉਣ ਵਿੱਚ ਉਹ ਆਪਣਾ ਅਹਿਮ ਰੋਲ ਅਦਾ ਕਰਨਗੇ।
ਕੀ ਨਾਮ ਤੁਹਾਡਾ?
ਮੁਕੇਸ਼ ਕੁਮਾਰ।
ਮੁਕੇਸ਼ ਜੀ, ਕਿੱਥੋਂ ਆਏ?
ਉਪ ਮੁਖੀ, ਖੇੜਾ ਰੋਡ, ਫਗਵਾੜਾ, ਪ੍ਰੇਮ ਨਗਰ।
ਅੱਜ ਹੁਣ ਤੁਸੀਂ ਕਿੱਥੇ ਪਹੁੰਚੇ ਸੀਗੇ? ਕੌਣ ਕਿਹਨਾਂ ਮਿਲੇ ਆ ਕੀ?
ਜੀ, ਰਣਜੀਤ ਸਿੰਘ ਖੁਰਾਨਾ ਨਾਲ ਮਿਲੇ, ਸਾਡੇ ਵੱਡੇ ਭਰਾ ਆ ਤੇ 7 ਸਾਲਾਂ ਕੇ 10 ਸਾਲਾਂ ਤੋਂ ਉਹਨਾਂ ਨਾਲ ਜੁੜੇ ਆ ਤੇ ਹਰ ਵੇਲੇ ਰਣਜੀਤ ਸਿੰਘ ਖੁਰਾਨਾ ਨੂੰ ਅਕਾਲੀ ਦਲ 'ਚ ਅਸੀਂ ਵੋਟਾਂ ਪਾਈ ਦੀਆਂ ਆ ਤੇ ਹੁਣ ਵੀ ਉਹਨਾਂ ਦੇ ਨਾਲ ਹੀ ਜੁੜੇ ਆ ਤੇ ਉਹਨਾਂ ਦੇ ਨਾਲ ਹੀ ਪਾਉਂਦੇ ਰਵਾਂਗੇ ਤੇ ਪਾਉਂਦੇ ਰਹਾਂਗੇ। ਰਣਜੀਤ ਸਿੰਘ ਖੁਰਾਨਾ ਜਿੰਦਾਬਾਦ। ਇਹ ਵੋਟ ਰਣਜੀਤ ਸਿੰਘ ਖੁਰਾਨਾ ਨੂੰ ਜਾ ਰਹੀ ਆ, ਇੱਕ ਇੱਕ ਵੋਟ। ਸਾਡੇ ਲਈ ਤਾਂ ਰਣਜੀਤ ਸਿੰਘ ਖੁਰਾਨਾ ਹੀ ਹੈ ਜੀ, ਤਕੜੀ ਵੀ ਹੋਈ ਹੈ ਤੇ ਖੁਰਾਨਾ ਸਾਹਿਬ ਵੀ ਹੋਈ।
ਉਧਰ ਰਣਜੀਤ ਸਿੰਘ ਖੁਰਾਨਾ ਨੇ ਸਮੂਹ ਗੁਜਰਾਤੀ ਭਾਈਚਾਰੇ ਦੇ ਲੋਕਾਂ ਦਾ ਧੰਨਵਾਦ ਕਰਦਿਆਂ ਆਖਿਆ ਕਿ ਜਿਸ ਤਰ੍ਹਾਂ ਅਕਾਲੀ ਦਲ ਦੀ ਸਰਕਾਰ ਸਮੇਂ ਗੁਜਰਾਤੀ ਭਾਈਚਾਰੇ ਦੀਆਂ ਮੁਸ਼ਕਲਾਂ ਦਾ ਹੱਲ ਹੋਇਆ ਸੀ, ਉਸੇ ਤਰ੍ਹਾਂ ਹੀ ਇਸ ਵਾਰ ਵੀ ਸਰਦਾਰ ਸੋਹਣ ਸਿੰਘ ਠੰਡਲ ਦੀ ਜਿੱਤ ਤੋਂ ਬਾਅਦ ਉਹਨਾਂ ਦੇ ਕੰਮ ਹੋਣਗੇ। ਉਹਨਾਂ ਸਮੂਹ ਵੋਟਰਾਂ ਨੂੰ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਦੌਰਾਨ ਬੱਬੂ ਵਾਲੀਆ, ਜਸਵਿੰਦਰ ਸਿੰਘ ਭਗਤਪੁਰਾ, ਗੁਰਦਿਆਲ ਸਿੰਘ ਲਖਪੁਰ, ਅਵਤਾਰ ਸਿੰਘ ਮੰਗੀ, ਸ਼ਰਨਜੀਤ ਸਿੰਘ ਅਟਵਾਲ, ਕੁਲਦੀਪ ਸਿੰਘ, ਸਰੂਪ ਸਿੰਘ ਖਲਵਾੜਾ, ਬਹਾਦਰ ਸਿੰਘ ਸੰਗਤਪੁਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਅਤੇ ਗੁਜਰਾਤੀ ਭਾਈਚਾਰੇ ਦੇ ਮੈਂਬਰ ਮੌਜੂਦ ਸਨ।
ਅੱਜ ਸਾਡੇ ਪਾਰਟੀ ਦਫ਼ਤਰ ਜਿਹੜਾ ਅਸੀਂ ਫਗਵਾੜਾ ਜੀਟੀ ਰੋਡ ਤੇ ਖੋਲ੍ਹਿਆ ਆ, ਉੱਥੇ ਬਹੁਤ ਵੱਡੀ ਗਿਣਤੀ 'ਚ ਮੇਰੇ ਅਜ਼ੀਜ਼, ਮੇਰੇ ਸਤਿਕਾਰਯੋਗ ਗੁਜਰਾਤੀ ਭਾਈਚਾਰੇ ਦੇ ਲੋਕ ਇੱਥੇ ਆਏ ਆ। ਨਾਲ ਉਹਨਾਂ ਦੀ ਲੇਡੀਜ਼ ਵੀ ਵੱਡੀ ਗਿਣਤੀ ਸੀ, ਜਿਹੜੇ ਹਮੇਸ਼ਾ ਮੇਰੇ ਨਾਲ ਖੜ੍ਹਦੇ ਰਹੇ ਆ ਤੇ ਮੈਂ ਵੀ ਹਮੇਸ਼ਾ ਕੋਸ਼ਿਸ਼ ਕੀਤੀ ਆ ਕਿ ਉਹਨਾਂ ਨਾਲ ਖੜ੍ਹ ਕੇ ਜੋ ਵੀ ਉਹਨਾਂ ਦੇ ਕੰਮ ਹੁੰਦੇ ਆ, ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਉਹਨਾਂ ਨੇ ਇੱਥੇ ਪਾਰਟੀ ਦਫ਼ਤਰ ਪਹੁੰਚ ਕੇ ਉਹ ਆਪਣਾ ਪੂਰਾ ਸਮਰਥਨ ਦਿੱਤਾ ਗੁਜਰਾਤੀ ਪਰਿਵਾਰ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਉਹਨਾਂ ਨੂੰ 1 ਜੂਨ ਨੂੰ ਦਿਨ ਸ਼ਨੀਵਾਰ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰਨਾ। ਤਾਂ ਜੋ ਮੈਂ ਵੀ ਉਹਨਾਂ ਨੂੰ ਇਹ ਕਿਹਾ ਕਿ ਅਗਰ ਸਾਡੇ ਐਮਪੀ ਬਣਦੇ ਆ, ਜੋ ਕਿ ਇਸ ਵੇਲੇ ਫਗਵਾੜੇ ਤੋਂ ਵੀ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ ਤੇ ਪੂਰਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਵੀ ਜੋ ਇਸ ਵੇਲੇ ਰਿਪੋਰਟਸ ਆ ਰਹੀਆਂ, ਸੀਆਈਡੀ ਹੋਵੇ ਚਾਹੇ ਸਰਵੇ ਰਿਪੋਰਟਸ ਆ ਰਹੀਆਂ, ਉਹ 'ਚ ਅਸੀਂ ਬਹੁਤ ਵੱਡੀ ਲੀਡ ਤੇ ਜਿੱਤਣ ਜਾ ਰਹੇ ਆ। ਤੇ ਮੈਂ ਵੀ ਇਹਨਾਂ ਨਾਲ ਵਾਅਦਾ ਕੀਤਾ ਕਿ ਅਗਰ ਸਾਡੇ ਐਮਪੀ ਬਣਦੇ ਆ ਸਰਦਾਰ ਸੋਹਨ ਸਿੰਘ ਠੰਡਲ ਜੀ, ਤੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਉਹਨਾਂ ਤੇ ਗੌਰ ਕੀਤਾ ਜਾਊਗਾ। ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੀ ਜੋ ਡਿਮਾਂਡਸ ਹੈਗੀਆਂ ਵਾ, ਆਪਾਂ ਐਮਪੀ ਬਣਨ ਤੋਂ ਬਾਅਦ ਆਪਾਂ ਉਹ ਪੂਰੇ ਕਰਾਂਗੇ, ਕਿਉਂਕਿ ਇੱਕ ਐਮਪੀ ਕੋਲ ਇੱਕ ਫੰਡ ਹੁੰਦਾ, ਜਿਹੜਾ ਫੰਡ ਉਹ ਆਪਣੇ ਹਲਕੇ ਵਾਸਤੇ ਖਰਚਦਾ। ਇਹਨਾਂ ਜਿੰਨੀਆਂ ਵੀ ਪਿਛਲੇ ਦਿਨਾਂ 'ਚ ਚੋਣ ਮੀਟਿੰਗਸ ਹੋਈਆਂ ਵਾ, ਤੇ ਤੁਸੀਂ ਆਪ ਖੁਦ ਵੀ ਦੇਖਿਆ ਕਿ ਸਾਨੂੰ ਬਹੁਤ ਵੱਡਾ ਇੱਕ ਹੁੰਗਾਰਾ ਮਿਲਿਆ, ਇੱਕ ਸਮਰਥਨ ਮਿਲਿਆ। ਵੈਸੇ ਤਾਂ ਇੱਕ ਲਹਿਰ ਇਸ ਵੇਲੇ ਪੂਰੇ ਪੰਜਾਬ 'ਚ ਚੱਲ ਰਹੀ ਆ ਕਿ ਜਿੱਥੋਂ ਅਸੀਂ 13 ਦੀਆਂ 13 ਸੀਟਾਂ ਦੇ ਅਸੀਂ ਬਹੁਤ ਵੱਡੀ ਗਿਣਤੀ 'ਚ ਸਾਨੂੰ ਪੰਜਾਬ ਦੇ ਲੋਕ ਸਾਡੇ ਨਾਲ ਸਮਰਥਨ ਕਰ ਰਹੇ ਆ ਤੇ ਮੈਨੂੰ ਪੂਰਾ ਵਿਸ਼ਵਾਸ ਆ ਕਿ ਅਸੀਂ ਵੱਡੀ ਗਿਣਤੀ 'ਚ ਆਪਣੀ ਸੀਟਾਂ ਜਿੱਤਾਂਗੇ।